ਬੁੱਢੇ ਨਾਲੇ ਨੂੰ ਗੰਦਾ ਨਹੀਂ ਕਰਨੀ। ਸਾਡੇ ਕੋਲ ਸਾਰੇ ਡਾਕੂਮੈਂਟ ਹੈ, ਹਰ ਮੈਂਬਰ ਸਾਡਾ ਜਿਹਦੇ ਉੱਪਰ ਅਸੀਂ ਬੈਠੇ ਆ, ਇੱਕ ਇੱਕ ਡਾਕੂਮੈਂਟ ਨਾਲ ਗੱਲ ਕੀਤੀ ਜਾਏਗੀ। ਇਹ ਪਰਮਿਸ਼ਨਾਂ ਸੈਂਟਰ ਸਰਕਾਰ ਦੀਆਂ, ਪੰਜਾਬ ਸਰਕਾਰ ਦੀਆਂ, ਪੋਲੂਸ਼ਨ ਬੋਰਡ ਦੀਆਂ, ਐਮਓਐਫ ਦੀਆਂ, ਸਾਡੇ ਕੋਲ ਸਾਰੀਆਂ ਪਰਮਿਸ਼ਨਾਂ। ਬਿਲਕੁਲ 3 ਦਸੰਬਰ ਨੂੰ ਉਹਨੇ ਧਮਕੀ ਦਿੱਤੀ, ਅਸੀਂ ਬੰਦ ਕਰਨ ਆਵਾਂਗੇ। 3 ਦਸੰਬਰ ਨੂੰ ਉਹਦਾ ਖੁੱਲ੍ਹ ਕੇ ਸਾਹਮਣਾ ਕਰਾਂਗੇ, ਅਸੀਂ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ। ਔਰ ਤੁਸੀਂ ਦੇਖ ਲਓ, ਅੱਜ ਤਾਂ ਪ੍ਰੈਸ ਕਾਨਫਰੰਸ ਹੈ, ਆ ਪਿੱਛੇ ਕੈਮਰੇ ਮਾਰ ਕੇ ਦੇਖ ਲਓ, 300 400 ਬੰਦਾ ਬੈਠਾ ਸਾਡਾ ਇੰਡਸਟਰੀਲਿਸਟ। ਸਿਰਫ ਇੱਕ ਇੱਕ ਬੰਦਾ ਕਿਹਾ ਸੀ ਵੀ ਫੈਕਟਰੀ 'ਚੋਂ ਇੱਕ ਆਇਓ, ਸਾਡੇ ਕੋਲ ਹੋਟਲ ਅਸੀਂ ਛੋਟਾ ਕੀਤਾ, ਇੱਕ ਆਇਓ। ਲੱਖਾਂ ਬੰਦਾ ਲੈ ਕੇ ਅਸੀਂ, ਇਹ ਲੱਖਾਂ ਨਹੀਂ, ਇਹ ਇੱਕਾ ਦੁੱਕਾ ਸਿਧਾਣਾ ਹੈ। ਇਹਦੇ ਨਾਲ ਕਿਹੜੇ ਕਿਹੜੇ ਲੋਕ ਆ ਇਹਦੇ ਨਾਲ? ਇਹਨੇ ਬੁੱਢੇ ਨਾਲੇ ਦੇ ਸਿਰਫ ਰਾਜਨੀਤੀ ਕਰ ਰਹੇ ਆ, ਇਹ ਬਲੈਕਮੇਲ ਕਰ ਰਹੇ ਆ। ਡਾਈਂਗ ਇੰਡਸਟਰੀ ਤੋਂ ਇੱਕ ਪੰਜੀ ਨਹੀਂ ਮਿਲਣੀ, ਡਾਈਂਗ ਇੰਡਸਟਰੀ ਤੋਂ ਈਜੀ ਸਮਝਿਆ ਜਾਂਦਾ ਹੈ।
ਪ੍ਰਸ਼ਾਸਨ ਜਾਂ ਕਿਸੇ ਸਰਕਾਰ ਦੇ ਨੁਮਾਇੰਦੇ ਨਾਲ ਗੱਲਬਾਤ ਹੋਈ ਹੈ? ਕਿਉਂਕਿ ਲਗਾਤਾਰ ਗੱਲ ਆ ਰਹੀ ਹੈ 3 ਤਰੀਕ ਨੂੰ।
ਦੇਖੋ, ਪ੍ਰਸ਼ਾਸਨ ਅੱਖਾਂ ਮੂਚ ਕੇ ਬੈਠਾ ਹੈ, ਅੱਖਾਂ ਮੀਚ ਕੇ ਬੈਠਾ। ਉਹਨਾਂ ਦੇ FIR ਹੋਈ ਹੈ ਇੱਕ, ਉਹਨਾਂ ਨੇ ਖੁਦ ਮੰਨਿਆ ਵੀਡੀਓ ਦੇ ਵਿੱਚ ਔਰ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਹੈ, ਤੁਹਾਡੇ ਮੈਂ ਦੱਸਿਆ ਵੀ ਅਸੀਂ ਜੀ ਉਹ ਰੈਸਲ ਕਰ ਲਈ ਹੈ, ਪਰ ਉਹਦੇ ਹਜੇ ਕਾਰਵਾਈ ਨਹੀਂ ਹੋਈ। ਉਹਦੇ ਦੀ ਗੱਡੀ ਦਾ ਨੰਬਰ ਵੀ ਟਰੇਸ ਹੈ FIR ਦੇ ਵਿੱਚ।
ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਜੀ ਕਿ ਜਿਹੜੀ ਸਾਡੀ ਪਾਣੀ ਪਾਣ ਦੀ ਮਨਜ਼ੂਰੀ ਹੈ, ਉਹ ਬੁੱਢੇ ਨਾਲੇ 'ਚ ਨਹੀਂ ਹੈਗੀ, ਲੋਅਰ ਬੁੱਢੇ ਨਾਲੇ ਦੀ ਹੈਗੀ ਆ। ਪਾਣੀ ਲੋਅਰ ਬੁੱਢੇ ਨਾਲੇ 'ਚ ਜਾਊਗਾ, ਉੱਥੇ ਅੱਗੇ ਜਾ ਕੇ ਇਰੀਗੇਸ਼ਨ 'ਚ ਯੂਜ਼ ਹੋ ਸਕਦਾ। ਪਰ ਸਰਕਾਰ ਨੇ 36 ਕਰੋੜ ਰੁਪਏ ਨਾ ਖਰਚ ਕਰਦੇ ਹੋਏ 36 ਕਰੋੜ ਖਰਚ ਨਹੀਂ ਕੀਤਾ, ਜਿਹਦੇ ਕਰਕੇ ਸਾਨੂੰ ਅੱਜ ਪੀਪੀਸੀਬੀ ਨੇ, ਸੀਪੀਸੀਬੀ ਨੇ ਤੇ ਆਰਡਰ ਕੱਢਤੇ ਕਿ ਇਹਨਾਂ ਦੀ ਈਸੀ ਦੀ ਕੰਡੀਸ਼ਨ ਪੂਰੀ ਨਹੀਂ ਹੁੰਦੀ। ਅਸੀਂ ਜਿੱਥੇ ਪਾਣੀ ਪਾਣਾ ਸੀ ਪਾ ਰਹੇ ਆ। ਸਾਡਾ ਪਾਣੀ ਅੱਗੇ ਲੋਅਰ ਬੁੱਢੇ ਨਾਲੇ ਤੱਕ ਲੈ ਕੇ ਜਾਣਾ ਪੰਜਾਬ ਸਰਕਾਰ ਦਾ ਕੰਮ ਸੀ। ਸਾਡੇ ਕੋਲ ਰਿਟਨ ਪਈ ਆ, ਅਸੀਂ ਉਹ ਐਨਜੀਟੀ 'ਚ ਦਿਖਾਏ, ਅਸੀਂ ਉਹਨਾਂ ਨੂੰ ਦੱਸਿਆ ਸਾਰੀ ਗੱਲ ਕੀ ਹੈ। ਪੀਪੀਸੀਬੀ ਨੇ ਹੀ ਪੈਸੇ ਦੇਣੇ ਸੀ ਨਹਿਰ ਬਣਾਉਣ ਦੇ, ਅੱਜ ਤੱਕ ਪੈਰ ਬਣਾਉਣ ਦੇ ਦਿੱਤੇ ਨਹੀਂ ਹੈਗੇ। ਇਸ ਲਈ ਅਸੀਂ ਪੰਜਾਬ ਸਰਕਾਰ ਨੂੰ ਰਿਕੁਐਸਟ ਕਰਦੇ ਹਾਂ ਕਿ ਜਿਹੜੀ ਇਹ 36 ਕਰੋੜ ਦੀ ਨਹਿਰ ਹੈ, ਇਹ ਜਲਦੀ ਤੋਂ ਜਲਦੀ ਬਣਾਈ ਜਾਵੇ। ਲੋਅਰ ਨਾਲਾ, ਜਿਹੜਾ ਲੋਅਰ ਬੁੱਢਾ ਨਾਲਾ, ਇਹ ਦੁਬਾਰਾ ਰਿਵਾਈਵ ਕੀਤਾ ਜਾਵੇ, ਤਾਂ ਕਿ ਜਿਹੜਾ ਟਕਰਾਵ ਹੋ ਰਿਹਾ ਤੇ ਜਿਹੜਾ ਪਾਣੀ ਸਾਡਾ ਅੱਜ ਬੱਲੀਪੁਰ 'ਚ ਸਤਲੁਜ 'ਚ ਮਿਕਸ ਹੋ ਰਿਹਾ, ਉੱਥੇ ਬੰਨ ਲਾਇਆ ਜਾਵੇ ਤੇ ਨਹਿਰ ਬਣਾ ਕੇ ਜਿਹੜਾ ਪਾਣੀ ਆ ਮੋਗੇ ਤੱਕ ਭੇਜਿਆ ਜਾਵੇ।
ਸਰ, 3 ਤਰੀਕ ਨੂੰ ਜਿਹੜਾ ਸੀਟੀਪੀ ਘੇਰਨ ਦੀ ਤਿਆਰੀ ਹੈ, ਜਿਵੇਂ ਸਮਾਜ ਸੇਵੀਆਂ ਦਾ ਐਲਾਨ ਆ, ਉਹਨੂੰ ਲੈ ਕੇ ਹੁਣ ਤੁਹਾਡੀ ਕੀ ਵਿਉਂਤਬੰਦੀ ਹੈ?
ਸਮਾਜ ਸੇਵੀ ਨਾ ਕਹੋ ਉਹਨਾਂ ਨੂੰ, ਸਮਾਜ ਸੇਵੀ ਨਹੀਂ, ਬਲੈਕਮੇਲਰ।
ਬਲੈਕਮੇਲਰ ਨੇ।
ਸਮਾਜ ਸੇਵੀ ਗਲਤ ਸ਼ਬਦ ਹੈ।
ਅੱਜ ਤੱਕ, ਹੈਲੋ, ਅੱਜ ਤੱਕ, ਇੱਕ ਮਿੰਟ,
ਇੱਕ ਮਿੰਟ ਸਰ, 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 ਇੱਧਰ ਇੱਧਰ, ਹਾਂਜੀ ਸਰ।
ਅੱਜ ਤੱਕ ਕਾਲਾ ਪਾਣੀ ਮੋਰਚੇ ਨੇ ਬੁੱਢੇ ਨਾਲੇ ਨੂੰ ਸਾਫ਼ ਕਰਨ ਦੇ 1 ਰੁਪਏ ਖਰਚ ਨਹੀਂ ਕੀਤਾ, ਨਾ ਹੀ ਉਹਨਾਂ ਦੇ ਕੋਈ ਪੜ੍ਹੇ ਲਿਖੇ ਲੋਕ ਹੈਗੇ ਆ। ਅਸੀਂ ਐਸ ਸੀਟੀਪੀ ਪਲਾਂਟ 250 ਕਰੋੜ ਦੇ ਬਣਾ ਚੁੱਕੇ ਆ, ਆਪਣੀ ਜੇਬ ਚੋਂ 200 ਕਰੋੜ ਰੁਪਏ ਖਰਚ ਬਣਾਏ ਕੀਤਾ, 50 ਕਿਲੋਮੀਟਰ ਸੀਵਰੇਜ ਪਾਏ ਆ। ਸਾਨੂੰ ਪਤਾ ਬੁੱਢੇ ਨਾਲੇ ਨੂੰ ਕਿੱਦਾਂ ਸਾਫ਼ ਕਰਨਾ, ਉਹਨਾਂ ਨੂੰ ਕੁਝ ਨਹੀਂ ਪਤਾ।
ਅਸੀਂ ਆਪਣੀ ਫੈਕਟਰੀਆਂ ਦੀ ਵੀ ਸੁਰੱਖਿਆ ਕਰਾਂਗੇ, ਆਪਣੇ ਸੀਟੀਪੀ ਪਲਾਂਟ ਦੀ ਵੀ ਸੁਰੱਖਿਆ ਕਰਾਂਗੇ, ਆਪਣੀ ਸੀਟੀਪੀ ਲਾਈਨ ਦੀ ਵੀ ਸੁਰੱਖਿਆ ਕਰਾਂਗੇ ਸੀਵਰੇਜ। ਇਹ ਸਾਡਾ ਕਰਤੱਵ ਹੈ ਤੇ ਅਸੀਂ ਆਪਣਾ ਫਰਜ਼ ਪੂਰਾ ਕਰਕੇ ਦਿਖਾਵਾਂਗੇ। ਅਸੀਂ ਚਾਹੁੰਦੇ ਆ ਕੋਈ ਟਕਰਾਵ ਨਾ ਹੋਵੇ, ਅਸੀਂ ਤਾਂ ਆਪਣੀ ਸੁਰੱਖਿਆ ਕਰਨੀ ਕਰਨੀ ਹੈ।
ਸਭ ਤੋਂ ਮਾੜੀ ਗੱਲ ਤੇ ਇਹ ਹੈਗੀ ਏ ਵੀ ਦਰਿਆ ਗੰਦਾ ਕੋਈ ਹੋਰ ਕਰ ਰਿਹਾ ਔਰ ਇਲਜ਼ਾਮ ਜਿਹੜਾ ਬਿਨਾਂ ਦੇਖੇ ਬਿਨਾਂ ਪਰਖੇ ਇਹ ਜਿਹੜਾ ਡਾਈਂਗ ਇੰਡਸਟਰੀ ਤੇ ਲੱਗ ਗਿਆ। ਉਹਨਾਂ ਨੂੰ ਇਹ ਚਾਹੀਦਾ ਸੀ ਡਾਈਂਗ ਇੰਡਸਟਰੀ ਤੇ ਇਲਜ਼ਾਮ ਲਾਉਣ ਤੋਂ ਪਹਿਲਾਂ ਦੇਖਦੇ ਅਸਲੀਅਤ ਕੀ ਹੈ, ਕਿਸ ਆਦਮੀ ਨੇ ਜਿਹੜਾ ਦਰਿਆ ਗੰਦਾ ਕੀਤਾ, ਕਿਉਂ ਹੋਇਆ, ਇਹਦੇ ਪਾਣੀ ਵਿੱਚੋਂ ਕੀ ਨਿਕਲਦਾ ਹੈ, ਕਿਹੜੀ ਚੀਜ਼ ਜਿਹੜੀ ਵਰਤੋਂ ਜਾਂਦੀ ਇੰਡਸਟਰੀ ਦੇ ਵਿੱਚ ਜਿਹਦੇ ਨਾਲ ਜਾਨੀ ਨੁਕਸਾਨ ਹੁੰਦਾ। ਹੁਣ ਉਹਨਾਂ ਨੇ ਇਲਜ਼ਾਮ ਇਹ ਲਗਾਇਆ ਬਈ ਦਰਿਆ ਬੁੱਢਾ ਇਹਨਾਂ ਨੇ ਗੰਦਾ ਕੀਤਾ ਹੈ, ਪਾਣੀ ਸਾਫ਼ ਨਹੀਂ ਕਰਦੇ ਜਿਹੜੇ ਸੀਟੀਪੀ ਵਾਲੇ ਨੇ। ਸਾਡੇ ਜਿਹੜੇ ਡਾਈਂਗ ਇੰਡਸਟਰੀ ਦੇ 3 ਸੀਟੀਪੀ ਨੇ, ਤੁਹਾਨੂੰ ਸਾਰਿਆਂ ਨੂੰ ਪਤਾ, ਬਾਰ-ਬਾਰ ਦੱਸ ਕੇ ਟਾਈਮ ਵੇਸਟ ਕਰਨ ਦਾ ਕੋਈ ਫਾਇਦਾ ਨਹੀਂ। ਬਾਦਰਕੇ ਰੋਡ, ਫੋਕਲ ਪੁਆਇੰਟ ਤੇ ਤਾਜਪੁਰ ਰੋਡ, 3 ਸੀਟੀਪੀ ਨੇ। ਔਰ ਤਿੰਨੇ ਸੀਟੀਪੀ ਜਿਹੜੇ ਅਗਰ ਉਹ ਕਹਿੰਦੇ ਪਾਣੀ ਸਾਫ਼ ਨਹੀਂ ਕਰਦੇ ਤੇ ਅਸੀਂ ਬਿਜਲੀ ਦਾ ਬਿੱਲ ਸਰਕਾਰ ਸਾਡੇ ਤੋਂ ਕਾਹਦਾ ਲੈਂਦੀ ਏ? ਅਸੀਂ ਖਾਲੀ ਮੋਟਰਾਂ ਤੇ ਨਹੀਂ ਚਲਾਉਂਦੇ, ਲੱਖਾਂ ਰੁਪਇਆ ਦਾ ਕੈਮੀਕਲ ਲੱਗਦਾ ਤਿੰਨੇ ਸੀਟੀਪੀ ਦਾ, ਕਰੋੜ ਰੁਪਏ ਦਾ ਕੈਮੀਕਲ ਕਰੋੜ ਤੋਂ ਉੱਪਰ ਲਾਉਂਦੇ ਹਾਂ ਹਰ ਮਹੀਨੇ। ਉਹ ਕੀ ਗੱਲ ਅਸੀਂ ਦਰਿਆ 'ਚ ਉੱਦੇ ਸੁੱਟਦੇ ਹਾਂ? ਤਨਖਾਹ ਦਿੰਦੇ ਹਾਂ, ਬੰਦੇ ਕੰਮ ਕਰਦੇ ਨੇ ਉਹਦੇ ਤੇ। ਔਰ ਜਿਹੜੀ ਸਭ ਤੋਂ ਵੱਡੀ ਗੱਲ, ਪਾਣੀ ਸਾਫ਼ ਹੋਣ ਤੋਂ ਬਾਅਦ ਜਿਹੜੀ ਸਲੱਜ ਨਿਕਲਦੀ ਉਹਦੇ ਵਿੱਚੋਂ, ਉਹਦਾ ਲੱਖਾਂ ਰੁਪਈਆ ਸਲੱਜ ਦਾ ਜਿਹੜਾ ਅਸੀਂ ਬਾਇਆ ਚੈੱਕ ਜਿਹੜੇ ਗੌਰਮੈਂਟ ਅਥੋਰਾਈਜ਼ ਨੇ ਉਹ ਲੈ ਕੇ ਜਾਂਦੇ ਨੇ ਸਾਡੇ ਕੋਲੋਂ, ਉਹ ਬਿਨਾਂ ਸਾਫ਼ ਪਾਣੀ ਕੀਤੇ ਅਸੀਂ ਦਿੰਦੇ ਹਾਂ। ਮੈਂ ਉਹਨਾਂ ਲੋਕਾਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਤੁਸੀਂ ਦੇਖੋ ਤਾਂ ਸਹੀ, ਜਿਹੜੇ ਐਨੇ ਰੁਪਈਏ ਖਰਚ ਕੇ ਡਾਈਂਗ ਇੰਡਸਟਰੀ ਪਾਣੀ ਸਾਫ਼ ਕਰ ਰਹੀ ਏ, ਉਹ ਝੂਠ ਏ ਗੱਲ? ਇੱਕ ਗੱਲ ਮੈਂ ਉਹਨਾਂ ਨੂੰ ਜ਼ਰੂਰ ਕਹਿਣੀ ਚਾਹੁੰਦਾ ਵੀ ਇਹ ਲੜਾਈ ਕੀਤਿਆਂ ਮਸਲੇ ਹੱਲ ਨਹੀਂ ਹੁੰਦੇ। ਔਰ ਮੈਂ ਬੀਇੰਗ ਚੇਅਰਮੈਨ ਇਹ ਰਿਕੁਐਸਟ ਕਰਦਾ, ਕੋਈ ਚੈਲੰਜ ਨਹੀਂ ਕਰਦਾ ਉਹਨਾਂ ਨੂੰ, ਲੱਖਾ ਸਿਧਾਣਾ ਜੀ ਨੂੰ। ਅਗਰ ਕੋਈ ਉਹਨਾਂ ਨੂੰ ਸਾਡੇ ਤੋਂ ਡਾਈਂਗ ਇੰਡਸਟਰੀ ਤੋਂ ਇਹ ਲੱਗਦਾ ਵੀ ਇਹ ਦਰਿਆ ਗੰਦਾ ਕਰਦੇ ਨੇ, ਮੈਂ ਆਪਣਾ ਨੰਬਰ ਦਿੰਦਾ, ਮੇਰੇ ਨਾਲ ਚੱਲਣ, ਮੈਂ ਉਹਨਾਂ ਨੂੰ ਦਿਖਾਣਾ ਵੀ ਦਰਿਆ ਗੰਦਾ ਕੌਣ ਕਰ ਰਿਹਾ, ਵੀ ਤੁਹਾਨੂੰ ਅਜੇ ਪਤਾ ਹੀ ਨਹੀਂ ਦਰਿਆ ਗੰਦਾ ਕੌਣ ਕਰਦਾ ਕੌਣ ਨਹੀਂ, ਕਿੱਥੋਂ ਪਾਣੀ ਡਾਇਰੈਕਟ ਡਿਸਚਾਰਜ, budha nala ਕਿੰਨੇ ਪੁਆਇੰਟ ਨੇ, ਡਾਇਰੈਕਟ ਲੁਧਿਆਣੇ ਦਾ ਪਾਣੀ ਇੰਡਸਟਰੀਆਂ ਦਾ ਕਿੱਦਾਂ ਉੱਥੇ ਜਾ ਰਿਹਾ। ਇਕੱਲੀ ਡਾਈਂਗ ਇੰਡਸਟਰੀ ਨਹੀਂ ਹੈਗੀ, ਡਾਈਂਗ ਇੰਡਸਟਰੀ ਠੀਕ ਹੈ, ਜਿਹੜੀ ਨਹੀਂ ਸੀ ਸੀਟੀਪੀਆਂ ਨਾਲ ਜੁੜੀ ਉਹਨਾਂ ਤੇ ਬਲੇਮ ਲੱਗਿਆ, ਉਹਨਾਂ ਦੇ ਯੂਨਿਟ ਵੀ ਉਹਨਾਂ ਨੇ ਕਲੋਜ਼ ਕਰਨ ਦੇ ਆਰਡਰ ਕਰਤੇ ਕੋਰਟ ਨੇ। ਲੇਕਿਨ ਅਸੀਂ ਮਾੜਾ ਆਪਣੇ ਆਪ ਨੂੰ ਤਾਂ ਸਮਝਦੇ ਹਾਂ ਵੀ ਸਾਰਾ ਬਲੇਮ ਜਿਹੜਾ ਲੁਧਿਆਣੇ ਦਾ ਉਹ ਸਾਡੇ ਸਿਰ ਆ ਕੇ ਪੈ ਗਿਆ।
ਜੁਰਮ ਕੋਈ ਹੋਰ ਕਰਦਾ, ਸਜ਼ਾ ਜਿਹੜੀ ਕਿਸੇ ਹੋਰ ਨੂੰ ਦਿੱਤੀ ਜਾਂਦੀ, ਬਲੇਮ ਕਿਸੇ ਹੋਰ ਤੇ ਲਾਇਆ ਜਾ ਰਿਹਾ। ਮੈਂ ਚੈਲੰਜ ਨਾਲ ਇਹ ਗੱਲ ਕਹਿਣੀ ਚਾਹੁੰਦਾ, ਅਗਰ ਲੁਧਿਆਣੇ ਦੇ ਕਿਸੇ ਵੀ ਬੰਦੇ ਨੂੰ ਇਹ ਲੱਗਦਾ ਕਿ ਦਰਿਆ ਜਿਹੜਾ ਅਸੀਂ ਗੰਦਾ ਕਰ ਰਹੇ ਹਾਂ, ਉਹ ਸਾਡੇ ਕੋਲ ਆਉਣ, ਅਸੀਂ ਉਹਨਾਂ ਦਾ welcome ਕਰਾਂਗੇ। ਕੋਈ ਲੜਾਈ ਝਗੜਾ ਜਾਂ ਚੈਲੰਜ ਨਹੀਂ ਮੈਂ ਕਰਨਾ ਚਾਹੁੰਦਾ। ਬੀਇੰਗ ਚੇਅਰਮੈਨ ਮੈਂ ਰਿਕੁਐਸਟਲੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਵੀ ਉਹ ਸਾਡੇ ਕੋਲ ਆਉਣ, ਉਹਨਾਂ ਨੂੰ ਲੈ ਕੇ ਜਾਵਾਂਗੇ ਸੀਟੀਪੀ ਪਲਾਂਟ ਤੇ, ਇੱਕ ਇੱਕ ਚੀਜ਼ ਦਿਖਾਵਾਂਗੇ ਵੀ ਜਿਹੜੀ ਇਹ ਡਾਈਂਗ ਇੰਡਸਟਰੀ ਏ, ਇਹ ਗੰਦਾ ਨਹੀਂ ਕਰਦੀ, ਪਾਣੀ ਗੰਦਾ ਹੋਰ ਜਗ੍ਹਾ ਹੋ ਰਿਹਾ। ਤੁਹਾਨੂੰ ਵੀ ਸਾਰਿਆਂ ਨੂੰ ਪਤਾ, ਅੱਜ ਜਿਹੜਾ ਗਊਸ਼ਾਲਾ ਦੇ ਕੋਲ ਸਾਰੇ ਸ਼ਹਿਰ ਦੀ ਇੰਡਸਟਰੀ ਦਾ ਪਾਣੀ ਜਿਹੜਾ ਉੱਥੇ ਆ ਕੇ ਡਾਇਰੈਕਟ ਜਾ ਰਿਹਾ ਗਊਸ਼ਾਲਾ ਗੁਰਦੁਆਰੇ ਦੇ ਨਾਲ, ਔਰ 18 ਪੁਆਇੰਟ ਜਿਹੜੇ ਹੋਰ ਨੇ ਸ਼ਹਿਰ ਦੇ, ਉਹ ਜਿਹੜੇ ਨੇ ਦਰਿਆ ਦੇ ਨਾਲ ਨਾਲ ਤੁਸੀਂ ਦੇਖੇ ਕਿਸ ਤਰ੍ਹਾਂ ਪਾਣੀ ਜਾ ਰਿਹਾ। ਜਿਹੜੀ ਡਾਈਂਗ ਇੰਡਸਟਰੀ ਕੰਮ ਵਧੀਆ ਕਰਦੀ ਏ, ਪਾਣੀ ਸਾਫ਼ ਕਰਕੇ ਦਰਿਆ 'ਚ ਸਿੱਟਦੀ ਏ, ਔਰ ਜਦ ਕਿ ਕਈ ਸਾਡੇ ਕੋਲ ਬੰਦੇ ਜਿਹੜੇ ਆ ਕੇ ਇੱਥੇ ਦੇਖ ਕੇ ਜਾਂਦੇ ਨੇ, ਬਕਾਇਦਾ ਪੰਜਾਬ ਸਰਕਾਰ ਦੇ ਬੰਦੇ ਆਉਂਦੇ ਨੇ, ਦੇਖ ਕੇ ਜਾਂਦੇ ਨੇ। ਹਰ ਮਹੀਨੇ 2-3 ਵਾਰੀ ਸੈਂਪਲ ਕਰਦੀ ਸਰਕਾਰ, ਸਾਡੇ ਕੈਮਰੇ ਲੱਗੇ ਹੋਏ ਨੇ, ਮੀਟਰ ਆਨਲਾਈਨ ਲੱਗੇ ਹੋਏ ਨੇ, ਜਦੋਂ ਮਰਜ਼ੀ ਦੇਖ ਲਓ ਵੀ ਪਾਣੀ ਟਰੀਟ ਹੋ ਰਿਹਾ ਨਹੀਂ ਹੋ ਰਿਹਾ। ਇੰਨੀਆਂ ਗੱਲਾਂ ਹੋਣ ਦੇ ਬਾਵਜੂਦ ਵੀ ਬਲੇਮ ਲੱਗੇ, ਬਹੁਤ ਮਾੜੀ ਗੱਲ ਏ। ਔਰ ਮੈਂ ਰਿਕੁਐਸਟ ਇਹ ਕਰਨੀ ਚਾਹੁੰਦਾ ਵੀ ਅਗਰ ਕੋਈ ਬੰਦੇ ਨੂੰ ਇਹ ਹੈਗੀ ਤਕਲੀਫ ਸਾਡੇ ਤੋਂ ਵੀ ਡਾਈਂਗ ਇੰਡਸਟਰੀ ਪਾਣੀ ਗੰਦਾ ਕਰਦੀ ਏ, ਉਹਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਉਹ ਸਾਡੇ ਕੋਲ ਟਾਈਮ ਲੈ ਲਵੇ, ਸੀਟੀਪੀ ਤੇ ਆਣ, ਆ ਕੇ ਚੈੱਕ ਕਰਨ, ਦੇਖਣ, ਉਸ ਤੋਂ ਬਾਅਦ ਸਾਡੇ ਤੇ ਇਲਜ਼ਾਮ ਲਾਉਣ, ਪਹਿਲਾਂ ਇਲਜ਼ਾਮ ਨਾ ਲਾਉਣ।
ਚੇਅਰਮੈਨ ਸਾਹਿਬ, ਅਗਲਾ ਹੁਣ ਤੁਹਾਡਾ ਐਕਸ਼ਨ ਪਲਾਨ ਅੱਗੇ ਕੀ ਆ? ਚਲੋ ਤੁਸੀਂ ਰਿਕੁਐਸਟ ਕਰਤੀ ਉਹਨਾਂ ਨੂੰ, ਹੁਣ ਤੁਹਾਡਾ ਐਕਸ਼ਨ ਪਲਾਨ ਕੀ ਆ?
ਹਾਂ,
ਉਹ ਤਾਂ 3 ਤਰੀਕ ਨੂੰ ਆ ਰਹੇ ਨੇ।
ਐਕਸ਼ਨ ਪਲਾਨ ਮੈਂ ਇਹ ਕਹਿਣਾ ਚਾਹੁੰਦਾ ਵੀ ਸਰਕਾਰ ਨੂੰ ਚਾਹੀਦਾ, ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਆਪਸ ਦੇ ਵਿੱਚ ਇੰਡਸਟਰੀ ਜਿਹੜੀ ਇੱਕ ਪੰਜਾਬ ਦੀ ਹੱਬ ਏ, ਜਿਹੜੀ ਡਾਈਂਗ ਇੰਡਸਟਰੀ, ਇਹਨੂੰ ਅਸੀਂ ਮਾਂ ਕਹਿੰਦੇ ਹਾਂ, ਬੇਬੇ ਕਹਿੰਦੇ ਹਾਂ ਹੋਜ਼ਰੀ ਦੀ, ਟੈਕਸਟਾਈਲ ਦੀ। ਇਹਦੇ ਉੱਤੇ ਕਿੰਨੇ ਹਜ਼ਾਰ ਯੂਨਿਟ ਸ਼ਹਿਰ ਤੇ ਜਿਹੜੇ ਹੋਜ਼ਰੀ ਤੇ ਟੈਕਸਟਾਈਲ ਤੇ ਨਿਰਭਰ ਨੇ। ਅਗਰ ਡਾਈਂਗ ਇੰਡਸਟਰੀ ਤੇ ਕੋਈ ਨੌਬਤ ਆਂਦੀ, ਬੰਦ ਹੁੰਦੀ, ਜਾਂ ਉਹ ਆ ਕੇ 3 ਤਰੀਕ ਨੂੰ ਉਹਨੂੰ ਬਲੌਕ ਕਰਦੇ ਨੇ, ਜਿਹਦੇ ਨਾਲ ਇਕੱਲੀ ਡਾਈਂਗ ਇੰਡਸਟਰੀ ਨਹੀਂ, ਪੂਰੇ ਸ਼ਹਿਰ ਦੀ ਟੈਕਸਟਾਈਲ, ਪੂਰੀ ਹੋਜ਼ਰੀ ਜਿਹੜੀ ਹੈ, ਲੱਖਾਂ ਬੰਦਾ ਇਹਦੇ ਵਿੱਚ ਬੇਕਾਰ ਹੋਏਗਾ ਔਰ ਬਹੁਤ ਵੱਡਾ ਆਪਸ ਵਿੱਚ ਲੜਾਈ ਝਗੜਾ ਹੋਣ ਦੀ ਸੰਭਾਵਨਾ ਹੈ। ਸਰਕਾਰ ਨੂੰ ਚਾਹੀਦਾ ਐਡਵਾਂਸ ਹੀ ਇਹਨੂੰ ਜਿਹੜਾ ਨਕੇਲ ਪਾਵੇ ਔਰ ਇਹ ਬੈਠ ਕੇ ਬੇਸ਼ੱਕ ਉਹਨਾਂ ਨੂੰ ਜਿਨ੍ਹਾਂ ਨੂੰ ਤਕਲੀਫ ਹੈ ਉਹਨਾਂ ਨਾਲ ਸਾਡੀ ਬੇਸ਼ੱਕ ਉੱਥੇ ਡੀਸੀ ਦਫ਼ਤਰ ਡੀਸੀ ਸਾਹਿਬ ਮੀਟਿੰਗ ਬੁਲਾ ਲੈਣ, ਸੀਪੀ ਸਾਹਿਬ ਬੁਲਾ ਲੈਣ। ਅਸੀਂ ਕੋਈ ਝਗੜਾ ਨਹੀਂ ਕਰਨਾ ਚਾਹੁੰਦੇ ਉਹਨਾਂ ਨਾਲ, ਨਾ ਕੋਈ ਸਾਡਾ ਵੈਰ ਹੈ। ਹਰ ਬੰਦੇ ਨੂੰ ਅਖਤਿਆਰ ਤੇ ਚਾਹੁੰਦਾ ਪਾਣੀ, ਅਸੀਂ ਵੀ ਚਾਹੁੰਦੇ ਹਾਂ ਪਾਣੀ ਸਾਫ਼ ਹੋਵੇ, ਆਬੋ ਹਵਾ ਵਧੀਆ ਹੋਵੇ, ਲੇਕਿਨ ਦੇਖੋ ਤਾਂ ਸਹੀ ਪਹਿਲਾਂ ਕਸੂਰ ਕਿਹਦਾ।
ਕੋਈ ਲੜਾਈ ਕੀਤਿਆਂ ਮਸਲਾ ਹੱਲ ਨਹੀਂ ਹੁੰਦਾ। ਅਸੀਂ ਤਿਆਰ ਹਾਂ, ਅਗਰ ਕੋਈ ਸਾਡੀ ਹੈਲਪ ਦੀ ਲੋੜ ਹੈ ਸਾਨੂੰ ਗਾਈਡ ਕਰਨ। ਅਗਰ ਸਾਡਾ ਪਾਣੀ ਉਹਨਾਂ ਨੂੰ ਗੰਦਾ ਲੱਗਦਾ, ਅਸੀਂ ਹੋਰ ਸੁਧਾਰ ਲਿਆਵਾਂਗੇ। ਜਿੱਦਾਂ ਉਹਨਾਂ ਨੂੰ ਠੀਕ ਲੱਗਦਾ ਉਹਨਾਂ ਦੇ ਹੱਲ ਨਾਲ ਹੱਲ ਕਰ ਦਿਆਂਗੇ, ਸਾਨੂੰ ਕੋਈ ਪ੍ਰੋਬਲਮ ਨਹੀਂ, ਠੀਕ ਹੈ। ਇਸ ਕਰਕੇ ਉਹਨਾਂ ਨੂੰ ਬੇਨਤੀ ਕਰਦੇ ਆ ਵੀ ਸਾਡੇ ਨਾਲ ਬੇਸ਼ੱਕ ਮੀਟਿੰਗ ਕਰਨ, ਮੀਟਿੰਗ ਕਰਕੇ ਮਸਲੇ ਨੂੰ ਹੱਲ ਕਰਨਾ ਚਾਹੁੰਦੇ ਹਾਂ ਅਸੀਂ। ਅਸੀਂ ਵਪਾਰੀ ਆਦਮੀ ਹਾਂ, ਅਸੀਂ ਲੜਨਾ ਨਹੀਂ ਚਾਹੁੰਦੇ, ਅਸੀਂ ਆਪਣਾ ਵਪਾਰ ਕਰਨਾ ਹੈ। ਅਸੀਂ ਉਹਨਾਂ ਦਾ ਬੈਠ ਕੇ ਗੱਲ ਕਰਨ ਨੂੰ ਤਿਆਰ ਹਾਂ, ਆ ਕੇ ਉਹਨਾਂ ਦੀ ਤਸੱਲੀ ਕਰਾਵਾਂਗੇ। ਅਗਰ ਤਸੱਲੀ ਨਾ ਹੋਈ ਫਿਰ ਜੋ ਮਰਜ਼ੀ ਅਗਲੀ 3 ਤਰੀਕ ਨੂੰ ਮਹੀਨੇ ਬਾਅਦ ਜੋ ਮਰਜ਼ੀ ਆ ਕੇ ਕਰ ਲੈਣ, ਅਸੀਂ ਤੁਹਾਨੂੰ ਕੁਝ ਨਹੀਂ ਕਹਾਂਗੇ।